ਜੀ ਸਰ ਅੱਜ ਜੋ ਕਾਰਵਾਈ ਹੋਈ ਹੈ ਕੀ ਕਹਿਣਾ ਚਾਹੁੰਦੇ ਜੇ ਜੋ ਐਨਕਾਊਂਟਰ ਹੋਇਆ ਜੀ ਅਮਰਸਰ ਦਿਹਾਤੀ ਪੁਲਿਸ ਰੈਗੂਲਰ ਜਿਹੜੇ ਨਾਕਾਬੰਦੀ ਹੈ ਉਹ ਕਰ ਰਹੀ ਸੀ ਕਾਫੀ ਦਿਨਾਂ ਤੋਂ ਸਾਨੂੰ ਇਹ ਇਨਫਾਰਮੇਸ਼ਨ ਸੀ ਕਿ ਕੁਝ ਗੈਂਗਸਟਰਸ ਦੀ ਜਿਹੜੀ ਮੂਵਮੈਂਟ ਹੈ ਉਹ ਬਾਰਡਰ ਏਰੀਆ ਦੇ ਵਿੱਚ ਹੋ ਰਹੀ ਹੈ ਤੇ ਉਸ ਦੇ ਮੱਦੇਨਜ਼ਰ ਅਸੀਂ ਰੈਗੂਲਰ ਨਾਕਾਬੰਦੀ ਤੋਂ ਇਲਾਵਾ ਇੱਕ ਸਪੈਸ਼ਲ ਨਾਕਾਬੰਦੀ ਜਿਹੜੀ ਹੈ ਉਹ ਵੀ ਕਰਵਾ ਰਹੀ ਸੀ ਅੱਜ ਇੱਕ ਰੈਗੂਲਰ ਨਾਕਾਬੰਦੀ ਜਿਹੜੀ ਲੰਦਰੀ ਹੈ ਇੱਕ ਪੁਲਿਸ ਨੂੰ ਜਿਵੇਂ ਪੁਲਿਸ ਪਾਰਟੀ ਨੇ ਹੁਕਮ ਦਾ ਇਸ਼ਾਰਾ ਕੀਤਾ ਤੇ ਉਹਨਾਂ ਨੇ ਗੱਡੀ ਭੁਜਾ ਲਈ ਜਦੋਂ ਅੱਗੇ ਗੱਡੀ ਨੂੰ ਇਹਨੂੰ ਕਾਬੂ ਕੀਤਾ ਗਿਆ ਉਹਦੇ ਵਿੱਚੋਂ ਇਹ ਪੰਜ ਬੰਦੇ ਸੀਗੇ ਇਸ ਵਰਨਾ ਹਰਿਆਣਾ ਨੰਬਰ ਦੀ ਗੱਡੀ ਵਿੱਚ ਜਿਸ ਵਿੱਚ ਖੁਸ਼ਪ੍ਰੀਤ ਨਾਮਕ ਵਿਅਕਤੀ ਜਿਹੜਾ ਹੈ ਜੋ ਕੋ ਬਾਅਦ ਗੈਂਗਸਟਰ ਖੁਜ਼ੂਬ ਹੋਇਆ ਇਸਨੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਪੁਲਿਸ ਵੱਲੋਂ ਇਸ ਨੂੰ ਵਾਰਨਿੰਗ ਦਿੱਤੀ ਗਈ ਤੇ ਜਦੋਂ ਇਸਨੇ ਫਾਇਰ ਕੀਤੇ ਇਹਦੇ ਵੱਲੋਂ ਕਰੀਬਨ ਜਿਹੜਾ ਕੋਈ ਪੁਲਿਸ ਪਾਰਟੀ ਦੇ ਤਿੰਨ ਫਾਇਰ ਕੀਤੇ ਗਏ ਨੇ ਤੇ ਪੁਲਿਸ ਪਾਰਟੀ ਵੱਲੋਂ ਜੋ ਜਵਾਬੀ ਫਾਇਰ ਕੀਤਾ ਗਿਆ ਸੈਲਫ ਡਿਫੈਂਸ ਇਹਦੇ ਲੱਤ ਤੇ ਗੋਲੀ ਲੱਗੀ ਹੈ ਇਹ ਇੰਜਰਡ ਹੈ ਤੇ ਇਹ ਜਿਹੜਾ ਹੁਣੇ ਹਸਪੀਟਲਾਈਜ਼ ਵੀ ਕੀਤਾ ਜਾ ਰਿਹਾ ਇਸ ਦੇ ਨਾਲ ਇਸ ਚਾਰ ਜਿਹੜੇ ਸਾਥੀ ਨੇ ਉਹ ਵੀ ਜਿਹੜੇ ਅਪਰੀਹੈਂਡ ਹੋਨੇ ਹੋ ਗਏ ਨੇ ਤੇ ਟੋਟਲ ਜਿਹੜਾ ਪੰਜ ਦਾ ਇਹ ਗਰੁੱਪ ਸੀ ਇਹ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਤੇ ਮੁੱਢਲੀ ਜਿਹੜੀ ਇੰਟਰੋਗੇਸ਼ਨ ਹੈ ਉਹਦੇ ਵਿੱਚ ਇਹ ਸਾਹਮਣੇ ਆਇਆ ਜਿਹੜਾ ਕੁਸ਼ਪ੍ਰੀਤ ਸਿੰਘ ਹੈ ਇਹ ਘਰਿਆਲਾ ਪਿੰਡ ਤਰਨਤਾਰਨ ਦੇ ਵਿੱਚ ਵੀ ਫਾਇਰਿੰਗ ਇਨਸੀਡੈਂਟ ਦੇ ਵਿੱਚ ਇਨਵੋਲਡ ਸੀ ਇਸ ਤੋਂ ਨਵਾਂ ਇਹ ਜਿਹੜੇ ਪੰਜ ਅਸੋਸੀਏਟਸ ਨੇ ਇਹ ਆਪਣੇ ਆਪ ਨੂੰ ਦੋਨੇ ਬਲ ਕਨਸ਼ਾਪੂਰੀਆ ਗਰੁੱਪ ਜਿਹੜਾ ਹੈ ਉਸ ਦੇ ਨਾਲ ਜਿਹੜਾ ਹੈ ਇਹ ਅਸੋਸੀਏਟਡ ਦੱਸਦੇ ਨੇ ਇਸ ਤਰ੍ਹਾਂ ਸਿਦਹਾਤੀ ਪੁਲਿਸ ਵੱਲੋਂ ਇਹਨਾਂ ਪੰਜਾਂ ਦੀ ਜਿਹੜੀ ਹੈ ਆਪਣੀ ਅਨਸ਼ਨ ਹੋ ਗਈ ਹੈ ਤੇ ਜਿਹੜੀ ਫਰਦਰ ਜਿਹੜੀ ਕਾਰਵਾਈ ਤੇ ਇੰਟਰੋਗੇਸ਼ਨ ਚੱਲ ਰਹੀ ਹੈ ਐਸਐਸਪੀ ਸਾਹਿਬ ਇਸ ਏਰੀਏ ਦੇ ਵਿੱਚ ਇਸ ਰਾ ਦੇ ਏਰੀਏ ਦੇ ਵਿੱਚ ਇਹ ਇਨਸੀਡੈਂਟ ਹੋਇਆ ਹੈ ਇਹਨਾਂ ਦੀ ਮੂਵਮੈਂਟ ਕਿਸ ਕੋਈ ਵਾਰਦਾਤ ਲਈ ਸੀ ਜਾਂ ਕ੍ਰਾਸ ਬਾਰਡਰ ਕੋਈ ਜਿਵੇਂ ਉਹ ਤੋਂ ਖੇਪ ਮੰਗਾਉਂਦੇ ਨੇ ਜਾਂ ਉਸ ਦੀ ਖੇਪ ਸੰਬੰਧੀ ਕੋਈ ਜਾਣਕਾਰੀ ਸ਼ੇਅਰ ਕੀਤੀ ਇਹਨਾਂ ਨੇ ਹਜੇ ਅਹ ਦੇਖੋ ਜੀ ਬੁਢਲੀ ਇਨਫੋਰਮੇਸ਼ਨ ਦੇ ਵਿੱਚ ਸਾਹਮਣੇ ਆਇਆ ਇਹ ਇੰਟਰੋਗੇਸ਼ਨ 'ਚ ਸਾਹਮਣੇ ਆਇਆ ਕਿ ਇਹ ਕੋਈ ਵਾਰਦਾਤ ਕਰਨ ਦੇ ਮਕਸਦ ਨਾਲ ਜਿਹੜਾ ਹੈ ਇੱਥੇ ਆਈ ਸੀ ਇਸੋ ਨਵਾ ਜਿਹੜਾ ਹੈ ਫਰਦਰ ਜਿਹੜਾ ਤੁਸੀਂ ਗੱਲ ਕੀਤੀ ਹੈ ਨਸ਼ੇ ਦੀ ਤਸਕਰੀ ਅਤੇ ਵੈਪਕਸ ਦੀ ਜਿਹੜੀ ਸਮਕਲਿੰਗ ਉਸ ਸਿੰਗਲ ਤੋਂ ਵੀ ਅਸੀਂ ਜਿਹੜੀ ਹੈ ਇੰਟਰੋਗੇਸ਼ਨ ਤੇ ਤਫਤੀਸ਼ ਜਿਹੜੀ ਸਾਡੀ ਉਹ ਚੱਲ ਰਹੀ ਹੈ। ਥੈਂਕ ਯੂ ਸਰ ਥੈਂਕ ਯੂ। ਕੀ ਜੀ ਮਾਮਲਾ ਹੈ ਜੀ ਅੱਜ ਸੀਐਸਟਾਫ ਨੂੰ ਇਨਫੋਰਮੇਸ਼ਨ ਮਿਲੀ ਸੀ ਅ ਰਿਗਾਰਡਿੰਗ ਪ੍ਰਭ ਦਾਸ ਵਾਲ ਤੇ ਡੋਨੇ ਦੇ ਸ਼ੂਟਰਸ ਬਾਰੇ ਉਹਨਾਂ ਤੇ ਫਿਰ ਕਾਰਵਾਈ ਕਰਦੇ ਇਥੇ ਪਹੁੰਚੇ ਸੀ। ਤੋਂ ਉਹਨਾਂ ਵਿੱਚੋਂ ਪੰਜਾਂ ਨੇ ਰੈਸ਼ ਕੀਤੇ ਨੇ। ਬਾਕੀ ਡਿਟੇਲ ਕਾਨਫਰਾਂਸ ਉਹਨਾਂ ਦੇ ਨਾਮ ਜੋ ਵੀ ਉਹਨਾਂ ਲਿੰਕਸ ਨੇ ਤੁਹਾਨੂੰ ਐਸਐਸਪੀ ਸਾਹਿਬ ਕਾਨਫਰੈਂਸ ਕਰਨਗੇ ਦੱਸਣਗੇ ਜੀ। ਕਿਹੜੀ ਜਗ੍ਹਾ ਇਹ ਆਰਾਮ ਤੇਥਾ ਜੀ ਕਿ ਕੋਈ ਉਹ ਤੇ ਸੀ ਕਿੱਥੇ ਲਾਪ ਲੱਗੀ ਨਾਲ ਦੀ ਇਹ ਇਨਫੋਰਮੇਸ਼ਨ ਸੋਰਸ ਬਈ ਸੀ ਕਿ ਸ਼ੂਟਰ ਆਈ ਸੀ ਇੱਥੇ ਤੇ ਦੋਨੀਆਂ ਗੈਂਗ ਨਾਲ ਲੱਗੀਆਂ ਸੀ ਕੋ ਮੁਕਾਬਲਾ ਹੋਇਆ ਦੋਵਾਂ ਦਾ ਜੀ ਇਹਨਾਂ ਵੱਲੋਂ ਜਦੋਂ ਉਹਨਾਂ ਨੂੰ ਆਪਣਾ ਰਾਉਂਡ ਅਪ ਕਰ ਰਹੇ ਸੀ ਇਹਨਾਂ ਫਾਇਰਿੰਗ ਕੀਤੀ ਸੀ ਤਿੰਨ ਰਾਉਂਡ ਨਾਲ ਫਾਇਰ ਕੀਤੇ ਗਏ ਨੇ ਜਵਾਬੀਕਾਰ ਵਿੱਚ ਅਕਿਆਨ ਨਾਲ ਹਾਂਜੀ ਕ੍ਰਿਸਟਲ ਗ੍ਰਾਮ ਤੋਂ ਚੰਨੇ ਬੰਦੇ ਫਟਰ ਹੋਏ ਇੱਕ ਹੀ ਆ ਜੀ